ਬੋਲ ਕੇ ਨਾ ਮੈਂ ਹਾਂ, ਉਹ ਹੋ ਗਿਆ। ਇਸ ਤੋਂ ਸਾਡੀ ਕੋਈ ਗਾਰੰਟੀ ਨਹੀਂ, ਲਾਈਵ ਹੁੰਦਾ। ਓਕੇ, ਹਾਂ, ਤੇ ਮਾਰੂ ਰੱਖਾ। ਫੋਟੋ ਕਰ ਲਿਆ ਆਪਾਂ, ਫੋਟੋ ਪੇਸਟ ਕਰੀ ਹੋਈ ਹੈ। ਬਸ ਜਾਓ ਜੀ। ਲੈ
ਕਪਿਲ।
ਆ ਜਾਓ ਜੀ, ਹੌਲੀ ਹੌਲੀ ਆ ਜਾਓ, ਆ ਜਾਓ। ਰੁਕ ਜੀ, ਰੁਕ ਜਾ, ਰੁਕ ਹੌਲੀ ਹੌਲੀ। ਹਾਂ,
ਲੱਗਣਾ ਤਾਂ ਇੱਕ ਸ਼ਾਟ ਹੈ।
ਸਤਾਈ ਤਰੀਕ ਨੂੰ ਜੀ ਸਾਨੂੰ ਰਿਪੋਰਟ ਹੋਇਆ ਸੀਗਾ ਕਿ ਸੰਗਤ ਥਾਣੇ ਦੇ ਏਰੀਆ 'ਚ ਅਹ, ਜਿਹੜਾ ਪਿੰਡ ਹੈਗਾ ਕੋਟ ਗੁਰੂ, ਹਾਂਜੀ, ਉੱਥੇ ਇੱਕ ਹਸਬੈਂਡ ਵਾਈਫ ਬਾਈਕ ਤੇ ਜਾ ਰਹੇ ਸੀਗੇ ਤੇ ਰਾ- ਰਸਤੇ 'ਚ ਦੋ ਬਾਈਕਸ ਤੇ ਚਾਰ ਨੌਜਵਾਨ ਆਏ ਤੇ ਉਹਨਾਂ ਨੇ ਜਿਹੜਾ ਅਹ, ਲੜਕਾ ਸੀਗਾ ਬਾਈਕ ਚਲਾ ਰਿਹਾ ਸੀ, ਉਹਨੂੰ ਤਲਵਾਰਾਂ ਨਾਲ ਤੇ ਜਿਹੜੀ ਅਹ, ਨਲਕੇ ਦੀ ਹੱਥੀ ਹੁੰਦੀ, ਇਸ ਤਰ੍ਹਾਂ ਦੇ ਹਥਿਆਰਾਂ ਨਾਲ ਉਹਦੇ ਤੇ ਇੱਕ ਵਨ ਆਫ the accused ਨੇ ਉਹਨੂੰ ਅਹ, ਥੱਲੇ ਸੁੱਟ ਲਿਆ ਤੇ ਬਾਕੀ ਸਾਰਿਆਂ ਨੇ ਅਟੈਕ ਕੀਤਾ ਤੇ ਕਿਉਂਕਿ ਸੱਟਾਂ ਸ਼ਾਰਪ ਸੀਗੀਆਂ, ਉਹਦੀ ਅ, ਮੌਕੇ ਤੇ ਹੀ ਡੈਥ ਹੋ ਗਈ ਸੀ। ਤੇ ਇਮੀਡੀਏਟਲੀ ਜਦੋਂ ਸਾਨੂੰ ਇਸ ਕੇਸ ਦੀ ਕ੍ਰਾਈਮ ਦੀ ਰਿਪੋਰਟ ਹੋਈ, ਸਾਡੀ D S P D S P R Heena Heena madam, S H O ਸੰਗਤ ਇੰਸਪੈਕਟਰ ਪਰਮ ਪਾਰਸ ਚਾਹਲ, ਸਾਡੇ ਡੀਐਸਪੀ ਡੀ ਅਮਰਜੀਤ ਸਿੰਘ ਔਰ ਇੰਚਾਰਜ ਸੀਆਈਏ ਟੂ, ਇਹਨਾਂ ਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ ਐਸਪੀਡੀ ਐਸਪੀ ਸਿਟੀ ਐਸਪੀਡੀ ਦਾ ਵੀ ਨਾਲ ਕੋਲ ਚਾਰਜ ਹੈ, ਇਹ ਸਾਰਾ ਕੇਸ ਨੂੰ ਸੁਪਰਵਾਈਜ਼ ਕਰ ਰਹੇ ਸੀਗੇ। ਸੋ ਰਿਪੋਰਟਿੰਗ ਦੇ ਬਿਆਨ ਤੇ ਜਿਹੜੀ ਪਿੱਛੇ ਲੇਡੀ ਸੀ ਉਹਦੀ ਵਾਈਫ ਸੀਗੀ, ਉਹਦੇ ਬਿਆਨਾਂ ਤੇ ਅਸੀਂ ਮਰਡਰ ਦਾ ਐਫ ਆਈ ਆਰ ਲੌਜ ਕੀਤਾ, F I R number ਇੱਕ ਸੌ ਛਿਆਨਵੇਂ ਅੰਡਰ ਸੈਕਸ਼ਨ ਇੱਕ ਸੌ ਤਿੰਨ ਤਿੰਨ ਸਬ ਕਲਾਸ ਪੰਜ ਔਰ ਇਕਸਠ ਦੋ, which is ਤਿੰਨ ਸੌ ਦੋ, ਚੌਂਤੀ ਔਰ ਇੱਕ ਸੌ ਵੀਹ ਵੀ ਆਈਪੀਸੀ ਦੇ ਇਕੁਇਵਲੈਂਟ ਸੰਗਤ ਥਾਣੇ 'ਚ ਦਰਜ ਕੀਤਾ ਗਿਆ। ਤੇ ਅ, ਮੌਕੇ ਤੇ ਹੀ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਲੇਡੀ ਸੀਗੀ, ਇਹਦਾ ਹਸਬੰਡ ਆਕਾਸ਼ਦੀਪ, ਇਹਨਾਂ ਦਾ ਚਾਰ ਸਾਲ ਪਹਿਲਾਂ ਇਹਨਾਂ ਦੀ ਲਵ ਮੈਰਿਜ ਹੋਈ ਸੀ ਔਰ ਇੰਟਰਕਾਸਟ ਸੀਗੇ। ਸੋ ਇਸ ਕਰਕੇ ਇਹਨਾਂ ਦੀ ਫੈਮਿਲੀ ਨੂੰ, ਅਹ, ਜਿਹੜੀ ਲੜਕੀ ਦੀ ਫੈਮਿਲੀ ਨੂੰ ਕਾਫੀ ਪ੍ਰੋਬਲਮ ਸੀ ਔਰ ਜਿਹੜੇ ਚਾਰ ਮੁੰਡੇ ਆਏ ਸੀਗੇ, ਉਹਨਾਂ ਚੋਂ ਇੱਕ ਮੁੰਡਾ ਉਹਦਾ ਸਕਾ ਭਰਾ ਸੀ। ਅਹ, ਉਹਦੇ ਬਿਆਨਾਂ ਤੇ ਫਿਰ ਸਾਨੂੰ ਅਕਿਊਜ਼ਡ ਆਇਡੈਂਟੀਫਾਈ ਸੀਗੇ। ਸੋ ਅਹ, ਚਾਰ ਚਾਰ ਆਇਡੈਂਟੀਫਾਈ ਸੀਗੇ, ਇੱਕ ਅਨਨੋਨ ਸੀਗਾ। ਸੋ ਅਸੀਂ ਮੌਕੇ ਤੇ ਪਰਚਾ ਦਿੱਤਾ ਉਹਦੇ ਬ੍ਰਦਰ ਔਰ ਬਾਕੀ ਜਿਹੜੇ ਦੋਸਤ ਸੀਗੇ। ਸੋ ਉਸ ਤੋਂ ਬਾਅਦ ਸਾਡੀ ਟੀਮਾਂ ਇਹਨਾਂ ਨੂੰ, ਕਿਉਂਕਿ ਉਸ ਏਰੀਆ 'ਚ ਕੋਈ ਕੈਮਰੇ ਵੀ ਨਹੀਂ ਸੀ ਜਿੱਥੇ ਇਹ ਕ੍ਰਾਈਮ ਹੋਇਆ ਸੀ, ਤੇ ਅ, ਕਾਫੀ ਰੇਡਸ ਔਰ ਟੈਕਨੀਕਲੀ ਅੱਗੇ ਸੀਸੀਟੀਵੀ ਫੁਟੇਜ ਅਸੀਂ ਸਕੈਨ ਕੀਤੇ ਤੇ ਆਪਣੀ ਟੈਕਨੀਕਲ ਇਨਵੈਸਟੀਗੇਸ਼ਨ ਔਰ ਜੋ ਵੀ ਸੋਰਸਸ ਤੋਂ ਫਾਈਨਲੀ ਸਾਨੂੰ ਕੱਲ ਸਕਸੈਸ ਮਿਲੀ, ਜਦੋਂ ਇਸ ਕੇਸ ਦੇ ਜਿੰਨੇ ਵੀ ਦੋਸ਼ੀ ਸੀਗੇ, ਚਾਰ ਮੌਕੇ ਤੇ ਤੇ ਪੰਜਵਾਂ ਜਿਹੜਾ ਹੈ ਇਹਦੀ ਕਨਸਪੀਰੇਸੀ 'ਚ ਇਨਵੋਲਵ ਸੀਗਾ, ਇਹਨਾਂ ਪੰਜਾਂ ਨੂੰ ਕੱਲ ਸਾਡੀ ਟੀਮਾਂ ਨੇ ਅਰਾਊਂਡ ਸਾਢੇ ਨੌਂ ਵਜੇ ਗ੍ਰਿਫਤਾਰ ਕੀਤਾ। ਇਹਨਾਂ ਦੇ ਨਾਂ ਹੈਗੇ ਕੁਲਵਿੰਦਰ ਸਿੰਘ ਉਰਫ ਕਿੰਦੀ, ਗੁਰਪਿੰਦਰ ਸਿੰਘ, ਪਰਮਿੰਦਰ ਸਿੰਘ ਔਰ ਰਾਜਵੀਰ ਸਿੰਘ, ਇਹ ਸਾਰੇ ਅ, ਫੁੱਲੋ ਮਿੱਠੀ ਪਿੰਡ ਦੇ ਰਹਿਣ ਵਾਲੇ, ਔਰ ਸ਼ਮੀਰ ਖਾਨ, ਇਹ ਸੰਗਤ ਮੰਡੀ ਦਾ ਹੈ। ਇਹਨਾਂ ਨੂੰ ਫੁੱਲੋ ਮੰਡੀ ਤੋਂ ਜਿਹੜਾ ਚੁਰਸਤਾ ਜਾਂਦਾ ਹੈ ਜੈ ਸਿੰਘ ਵਾਲਾ ਤੋਂ ਕੋਟ ਗੁਰੂ ਲਿੰਕ ਰੋਡ, ਉੱਥੋਂ ਗ੍ਰਿਫਤਾਰ ਕੀਤਾ ਗਿਆ ਔਰ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ। ਔਰ ਇਹਦੇ 'ਚ ਜਿਹੜੇ ਵੈਪਨਸ ਯੂਜ਼ ਹੋਏ ਸੀ ਕ੍ਰਾਈਮ 'ਚ, ਉਹ ਅ, ਅਸੀਂ ਰਿਕਵਰ ਕੀਤੇ ਹੋਏ, ਜਿਨ੍ਹਾਂ ਵਿੱਚ ਇਨਕਲੂਡਸ ਇੱਕ ਨਲਕੇ ਦੀ ਹੱਥੀ, ਇੱਕ ਗੰਡਾਸੀ, ਇੱਕ ਰੋਡ ਲੋਹਾ, ਔਰ ਜਿਹੜੀ ਬਾਈਕਸ ਯੂਜ਼ ਹੋਈਆਂ ਸੀ ਸਪਲੈਂਡਰ, ਉਹ ਵੀ ਹੋ ਗਈਆਂ, ਤੇ ਹੋਰ ਵੀ ਜਿਹੜੇ ਵੈਪਨਸ ਹੈ ਜਿਹੜੇ ਕੁਝ ਹੋਏ ਹੋਣੇ ਯੂਜ਼, ਉਹ ਅਸੀਂ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਰਿਕਵਰ ਕਰੀਏ। ਔਰ ਇਹ ਜਿਹੜੇ ਚਾ- ਸਾਰੇ ਮੁੰਡੇ ਹੈਗੇ, ਇਹਨਾਂ ਦੀ ਉਮਰ ਵੀ ਕਾਫੀ ਘੱਟ ਹੈ ਜੀ। ਜਿਹੜਾ ਇਹਦਾ ਬ੍ਰਦਰ ਹੈ ਲੜਕੀ ਦਾ, ਅ, ਮੁਦਈ ਦਾ, ਉਹਦੀ ਉਮਰ ਹੈ ਉੱਨੀ ਸਾਲ ਗੁਰਪਿੰਦਰ, ਤੇ ਅ, ਬਾਕੀ ਦੋ ਦੇ ਦੋਸਤ ਹੈ, ਉਹਨਾਂ ਦੀ ਉਮਰ ਵੀ ਉੱਨੀ ਸਾਲ ਹੈ, ਇੱਕ ਇੱਕੀ ਸਾਲ ਦਾ ਹੈ ਔਰ ਇੱਕ ਚੌਵੀ ਸਾਲ ਦਾ। ਔਰ ਇਹਨਾਂ ਦਾ ਕਿਸੇ ਦਾ ਵੀ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਾਨੂੰ ਹੁਣ ਤੱਕ ਪਤਾ ਨਹੀਂ ਲੱਗਿਆ। ਬਸ ਵਜ੍ਹਾ ਰੰਜਿਸ਼ ਇਹੀ ਹੈ ਕਿ ਇਹਨਾਂ ਦੀ ਕਿਉਂਕਿ ਲਵ ਮੈਰਿਜ ਸੀ ਔਰ ਲ- ਲੜਕੇ ਨੂੰ ਨਹੀਂ ਉਹਦੀ ਕੁੜੀ ਦੀ ਫੈਮਿਲੀ ਲਾਈਕ ਕਰਦੀ ਸੀ, ਕਈ ਵਿੱਚ ਰੀਜ਼ਨ ਸੀਗੇ, ਉਹਦੇ ਤਹਿਤ ਹੀ ਜਿਹੜਾ ਉਹਦਾ ਭਰਾ ਹੈ ਉਹਨੇ ਆਪਣੇ ਦੋਸਤਾਂ ਨੂੰ ਮਿਲ ਕੇ ਉਸ ਦਿਨ ਪਲਾਨ ਕਰਕੇ ਮਾਰ ਦੇਣ ਦੀ ਨੀਅਤ ਨਾਲ ਹੀ ਇਹ ਸਾਰਾ ਪਲਾਨ ਰਚਿਆ ਸੀ, ਜਿਹਦੇ ਤੇ ਜਿਹੜਾ ਡਿਜ਼ੀਜ਼ਡ ਹੈ ਉਹਦੀ ਡੈਥ ਹੋਈ ਹੈ।
ਉਹਨੇ ਚਾਰ ਵਿਅਕਤੀ ਜਿਹੜੇ ਮੌਕੇ ਤੇ ਸੀ, ਉਹ ਕੌਣ ਨੇ? ਜਿਹੜਾ ਪੰਜਵਾਂ ਹੈ, ਉਹਦਾ ਕੀ ਰੋਲ ਹੈ?
ਜਿਹੜਾ ਪੰਜਵਾਂ ਹੈ ਜੀ, ਉਹ ਸ਼ਮੀਰ ਖਾਨ ਹੈ। ਇਹ ਸਾਰਾ ਉਹਨਾਂ ਨੂੰ ਅੱਗੇ ਅੱਗੇ ਦੱਸ ਰਿਹਾ ਸੀਗਾ ਕਿ ਜੋ ਜੋ ਉਹਨਾਂ ਦੀ ਮੂਵਮੈਂਟ ਹੈ, ਪਰ ਜਿਹੜੇ ਮੌਕੇ ਤੇ ਚਾਰ ਸੀ, it includes ਜਿਹੜੀ ਲੜਕੀ ਦਾ ਹਸਬੈਂਡ ਹੈ, ਉਹਦਾ ਸਕਾ ਭਰਾ, ਉਹ ਮੌਕੇ ਤੇ ਹੀ ਸੀ, ਤੇ one of his friends was part of the conspiracy, ਉਹਨੂੰ ਅਸੀਂ ਇੱਕ ਸੌ ਵੀਹ ਵਿੱਚ ਬੁੱਕ ਕੀਤਾ।